ਤਕਰੀਬਨ ਤਕਰੀਬਨ ਮੇਰਾ ਪ੍ਰਸੰਗ 75% ਬੀਬੀਆਂ ਨੂੰ ਸਮਰਪਿਤ ਹੋਵੇਗਾ ਮੇਰੇ ਪ੍ਰਸੰਗ ਅੰਦਰ ਤੁਸੀਂ ਇੱਕ ਬੀਬੀ ਦਾ ਜ਼ਿਕਰ ਸੁਣੋਗੇ ਇੱਕ ਔਰਤ ਦਾ ਜ਼ਿਕਰ ਸੁਣੋਗੇ ਉਹਦੀ ਮਮਤਾ ਉਹਦੀ ਮੁਹੱਬਤ ਕੀ ਕਰ ਸਕਦੀ ਹੈ ਤੁਸੀਂ ਹੁਣ ਤੱਕ ਬੁਲਾ ਰਿਆਂ ਕਰੋ ਗੁਰੂ ਕਲਗੀ ਤਰ ਪਾਦਸ਼ਾਹ ਦੇ ਭੱਥੇ ਵਿੱਚੋਂ ਤੀਰ ਚੱਲਦਾ ਤੇ ਵੇਖਿਆ ਹੋਊਗਾ ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨੈਣਾਂ ਤੋਂ ਚੱਲਿਆ ਤੀਰ ਕਿੰਨਿਆਂ ਨੂੰ ਦੱਸਦਾ ਹੈ ਮਾਇਓ ਪ੍ਰਸੰਗ ਤੁਹਾਡੇ ਚਰਨਾਂ ਚ ਬਿਣੇ ਕਰਨਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨੈਣਾ ਚੋਂ ਚੱਲਿਆ ਤੀਰ ਮੁਹੱਬਤ ਦਾ ਤੀਰ ਕਿੱਥੋਂ ਤੱਕ ਬੰਦੇ ਨੂੰ ਮਾਰ ਮਾਰਦਾ ਹੈ। ਤੁਸੀਂ ਉਹ ਦਾਸਤਾਨ ਅੱਜ ਦੇ ਪ੍ਰਸੰਗ ਅੰਦਰ ਸਰਵਣ ਕਰੋਗੇ। ਮੈਨੂੰ ਪਤਾ ਤੁਸੀਂ ਬੜਾ ਪਿਆਰ ਦਿੰਦੇ ਹੋ, ਸਨਮਾਨ ਦਿੰਦੇ ਹੋ। ਫਤਿਹ ਅੱਜ ਕੇ ਬੁਲਾਇਓ। ਕੋਈ ਰਸਨਾ ਵਾਂਜੀ ਨਾ ਰਹੇ। ਗੁਰੂ ਬਾਬੇ ਦੇ ਦਰਬਾਰ ਅੰਦਰ ਤੁਹਾਡੀ ਤੇ ਸਾਡੀ ਹਾਜ਼ਰੀ ਲੱਗ ਸਕੇ ਇੱਕੋ ਵਾਰ ਕਹਿਣ ਤੇ ਆਖੋ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ ਮੈਂ ਸ਼ੁਰੂ ਚ ਇੱਕ ਬੇਨਤੀ ਕੀਤੀ ਹੈ ਕਿ ਅੱਜ ਦਾ ਦੀਵਾਨ ਮੈਂ ਇੱਕ ਔਰਤ ਨੂੰ ਇੱਕ ਬੀਬੀ ਨੂੰ ਇੱਕ ਭੈਣ ਨੂੰ ਇੱਕ ਮਾਂ ਨੂੰ ਸਮਰਪਿਤ ਕਰਨਾ ਚਾਹਾਂਗਾ ਔਰਤ ਸਾਡੇ ਘਰਾਂ ਦਾ ਸ਼ਿੰਗਾਰ ਹੈ ਚਾਹੇ ਉਹ ਭੈਣ ਦੇ ਰੂਪ ਚ ਚਾਹੇ ਉਹ ਮਾਂ ਦੇ ਰੂਪ ਚ ਚਾਹੇ ਉਹ ਪਤਨੀ ਦੇ ਰੂਪ ਚ ਚਾਹੇ ਚਾਚੀ ਹੈ ਚਾਹੇ ਤਾਈ ਹੈ ਚਾਹੇ ਭੂਆ ਹੈ ਚਾਹੇ ਮਾਸੀ ਹੈ ਇਦਾਂ ਕਹਿ ਲੋ ਸਾਡੇ ਘਰਾਂ ਦੀ ਰੌਣਕ ਸਾਡੀਆਂ ਧੀਆਂ ਦੇ ਨਾਲ ਇੱਕ ਔਰਤ ਦੇ ਨਾਲ ਘਰ ਦੀ ਬਹੁਤ ਵੱਡੀ ਰੌਣਕ ਆ ਤੁਸੀਂ ਪ੍ਰਾਰਥਨ ਜਦੋਂ ਦੇਵੀ ਦੇਵਤਿਆਂ ਦੀ ਫੋਟੋ ਵੇਖਦੇ ਹੋ ਤੇ ਜਿਹੜੀ ਭਾਰਤ ਚ ਦੇਵੀਆਂ ਦੀ ਫੋਟੋ ਆ ਉਹਦੇ ਮਗਰ ਉਹਦੀਆਂ 4 4 6 6 ਬਾਹਵਾਵਾਂ ਬਣਾਈਆਂ ਹੁੰਦੀਆਂ ਤੁਸੀਂ ਵੇਖਿਆ ਨਾ ਚੌਵਾਂ ਬਾਹਵਾਂ ਵਾਲੀ ਮਾਤਾ ਛੇ ਬਾਹਵਾਂ ਵਾਲੀ ਮਾਤਾ ਤੁਸੀਂ ਇਸ ਗੱਲ ਨੂੰ ਮੰਨਦੇ ਹੋ ਕਿ ਕਿਸੇ ਦੀਆਂ ਤਿੰਨ ਜਾਂ ਚਾਰ ਬਾਹਵਾਂ ਹੋ ਸਕਦੀਆਂ ਬਾਹਵਾਂ ਤੇ ਦੋ ਹੀ ਹੁੰਦੀਆਂ ਪਰ ਦੇਵੀ ਦੇ ਮਗਰ ਤਿੰਨ ਜਾਂ ਚਾਰ ਬਾਵਾ ਵਾਉਣ ਦਾ ਮਤਲਬ ਕੀ ਸੀ ਅਸਲ ਵਿੱਚ ਇੱਕ ਸੁਨਾਹ ਦਿੱਤਾ ਗਿਆ ਸੀ ਦੁਨੀਆ ਨੂੰ ਕਿ ਇੱਕ ਕੱਲੀ ਔਰਤ ਹੈ ਚਾਹੇ ਉਹ ਭੈਣ ਏ ਚਾਹੇ ਉਹ ਮਾਂ ਏ ਚਾਹੇ ਉਹ ਧੀ ਦੇ ਰੂਪ 'ਚ ਉਹ ਕੱਲੀ ਇੱਕ ਘਰ ਦੇ ਵਿੱਚ ਚੌਹਾਂ-ਚੌਹਾਂ ਤੇ ਛਿਆਂ-ਛਿਆਂ ਬਾਵਾ ਜਿੰਨਾ ਕੰਮ ਕਰ ਜਾਂਦੀ ਏ ਉਹਨੂੰ ਜਿਹੜੇ ਵੀ ਰੂਪ 'ਚ ਵੇਖੋਗੇ ਸਤਕਾਰ ਹੀ ਸਤਕਾਰ ਮਿਲੇਗਾ ਜਦਨ ਗੁਰੂ ਅਰਗੁੰਦ ਮਹਾਰਾਜ ਦੇ ਘਰ ਪਹਿਲੀ ਪੁੱਤ ਨੇ ਜਨਮ ਲਿਆ ਨਾ ਪਹਿਲੇ ਪੁੱਤ ਨੇ ਬਾਬੇ ਕਰ ਦਿੱਤੇ ਨੇ ਤੇ ਗੁਰੂ ਅਰਗਵਿੰਦ ਮਹਾਰਾਜ ਨੂੰ ਆ ਕੇ ਵਧਾਈ ਦਿੱਤੀ ਮਾਤਾ ਨੇ ਮਾਤਾ ਗੰਗਾ ਨੇ ਵਧਾਈ ਪਤਾ ਕੀ ਦਿੱਤੀ ਪੁੱਤ ਮੁਬਾਰਕ ਹੋਵੇ ਤੁਹਾਡੇ ਘਰ ਪੁੱਤ ਜੰਮਿਆ ਪੁੱਤ ਵਧਾਈ ਹੋਵੇ ਤੁਹਾਡੇ ਘਰ ਪੁੱਤ ਜੰਮਿਆ ਤੇ ਗੁਰੂ ਅਰਗਵਿੰਦ ਮਹਾਰਾਜ ਨੇ ਆਖਿਆ ਮਾਂ ਇਸ ਤੋਂ ਵੱਡੀ ਕੋਈ ਅਸੀਸ ਦੇ ਸਕਦੀ ਹੈ ਇਹ ਕਪੁੱਤ ਜੰਮਿਆ ਵਧਾਈ ਦੇਤੀ ਤੂੰ ਕੋਈ ਅਸੀਸ ਵੱਡੀ ਦੇ ਹਮੈ ਨੂੰ ਤੇ ਮਾਂ ਗੰਗਾ ਨੇ ਆਖਿਆ ਪੁੱਤ ਤੇਰੇ ਘਰ ਦੋ ਪੁੱਤ ਜਨਮ ਲੈਣ ਤੇ ਮੈਂ ਦੋ ਪੋਤਰੀਆਂ ਦੀ ਦਾਦੀ ਬਣੀ ਹੁਣ ਅਸੀਸ ਇਹ ਵੀ ਬੜੀ ਵੱਡੀ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਕਹਿਣ ਲੱਗੇ ਮਾਂ ਇਸ ਤੋਂ ਵੱਡੀ ਕੋਈ ਅਸੀਸ ਇਸ ਤੋਂ ਵੱਡੀ ਕੋਈ ਅਸੀਸ ਮੈਨੂੰ ਮਾਂ ਨੇ ਦੇਣੀ ਹੋਵੇ ਤੇ ਮੇਰੀ ਮਾਂ ਕੋਈ ਇਸ ਤੋਂ ਵੱਡੀ ਅਸੀਸ ਦੇ ਸਕਦੀ ਆ ਮਾਂ ਗੰਗਾ ਨੇ ਆਖਿਆ ਪੁੱਤ ਤੇਰੇ ਘਰ ਪੰਜ ਪੁੱਤ ਜੰਮਣ ਤੇ ਮੈਂ ਪੰਜ ਪੋਤਰੀਆਂ ਦੀ ਦਾਦੀ ਬਣਾ ਤੇਰੇ ਘਰ ਪੰਜ ਪੁੱਤ ਜਨਮ ਲੈਣ ਮੈਂ ਪੰਜ ਪੋਤਰੀਆਂ ਦੀ ਦਾਦੀ ਬਣਾ ਤੇ ਗੁਰੂ ਅਰਗੁਨ ਦੇਵ ਪਾਤਸ਼ਾਹ ਕਹਿਣ ਲੱਗੇ ਮਾਂ ਇਸ ਤੋਂ ਵੱਡੀ ਕੋਈ ਅਸੀਸ ਪੰਜ ਪੁੱਤਾਂ ਤੋਂ ਵੀ ਤਾਂ ਕੋਈ ਅਸੀਸ ਹੈਗੀ ਏ ਤੇ ਮਾਂ ਗੰਗਾ ਨੇ ਆਖਿਆ ਪੁੱਤੀ ਇੱਥੇ ਆ ਕੇ ਅਸੀਸਾਂ ਖਤਮ ਹੋ ਸਕਦੀਆਂ ਇਹ ਤੋਂ ਗਾਂ ਮੈਂ ਅਸੀਸ ਕੀ ਦਵਾ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਆਖਿਆ ਮਾਂ ਇੱਕ ਅਸੀਸ ਹੈਗੀ ਆ ਪੰਜ ਪੁੱਤਾਂ ਤੋਂ ਬਾਅਦ ਇੱਕ ਅਸੀਸ ਦੇ ਜਾ ਕਿ ਮੇਰੇ ਘਰ ਇੱਕ ਧੀ ਜਰੂਰ ਜਨਮ ਲਵੇ